ਕੀ ਤੁਹਾਨੂੰ ਪਤਾ ਹੈ ਕਿ ਆਰਿਆ ਸਮਾਜ ਨੇ ਸਿੱਖੀਜ਼ਮ ਨੂੰ ਇੱਕ ਰਿਲੀਜਨ ਦੇ ਤੌਰ ਤੇ ਸਥਾਪਿਤ ਹੋਣ 'ਚ ਬਹੁਤ ਵੱਡਾ ਯੋਗਦਾਨ ਦਿੱਤਾ? ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ Mandeep Singh ਹੈ ਤੇ ਅੱਜ ਮੈਂ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦਾ ਕਿ ਕਿਵੇਂ ਆਰਿਆ ਸਮਾਜ ਨੇ ਸਿੱਖੀਜ਼ਮ ਨੂੰ ਸਥਾਪਿਤ ਹੋਣ ਤੇ ਹੈਲਪ ਕੀਤੀ। ਅੰਗਰੇਜ਼ਾਂ ਦੇ 1849 ਚ ਪੰਜਾਬ ਤੋਂ ਕਬਜ਼ੇ ਤੋਂ ਬਾਅਦ ਵੱਡੇ ਪੈਮਾਨੇ ਤੇ ਕ੍ਰਿਸਚੀਅਨ ਮਿਸ਼ਨਰੀ ਪੰਜਾਬ 'ਚ ਆ ਗਏ ਸੀ ਤੇ ਸਿੱਖਾਂ ਦਾ ਤੇ ਹਿੰਦੂਆਂ ਦਾ ਕਨਵਰਜਨ ਕ੍ਰਿਸਚੀਅਨਿਟੀ ਵਿੱਚ ਚਾਲੂ ਹੋ ਗਿਆ ਸੀ। ਸਭ ਤੋਂ ਪਹਿਲਾਂ ਮਹਾਰਾਜਾ ਦਲੀਪ ਸਿੰਘ ਦਾ ਕਨਵਰਜਨ 1853 ਵਿੱਚ ਕੀਤਾ ਗਿਆ ਕ੍ਰਿਸਚੀਅਨਿਟੀ ਵਿੱਚ, ਤੇ ਉਸ ਤੋਂ ਬਾਅਦ ਉਹਨਾਂ ਦੇ ਕਹਿ ਸਕਦੇ ਲਗਭਗ ਨਾਲ ਹੀ ਇੱਕ ਕਾਫੀ ਵੱਡੇ ਗ੍ਰੰਥੀ ਸੀ ਅੰਮ੍ਰਿਤਸਰ ਦੇ ਕੇਸਰ ਸਿੰਘ, ਉਹਨਾਂ ਦਾ ਕਨਵਰਜਨ ਵੀ ਕ੍ਰਿਸਚੀਅਨਿਟੀ ਵਿੱਚ ਕੀਤਾ ਗਿਆ ਤੇ ਉਸ ਤੋਂ ਬਾਅਦ ਸਿੱਖਾਂ ਦਾ ਪੰਜਾਬ ਵਿੱਚ ਕ੍ਰਿਸਚੀਅਨਿਟੀ ਵਿੱਚ ਕਨਵਰਜਨ ਚਾਲੂ ਹੋ ਗਿਆ। 1860 ਵਿੱਚ ਕਪੂਰਥਲਾ ਦੇ ਰਾਜਾ ਹਰਨਾਮ ਸਿੰਘ ਦਾ ਕਨਵਰਜਨ ਵੀ ਹੋਇਆ ਕ੍ਰਿਸਚੀਅਨਿਟੀ ਵਿੱਚ। ਸਿੱਖੀ ਨੂੰ ਕਨਵਰਜਨ ਤੋਂ ਬਚਾਉਣ ਵਾਸਤੇ 1873 ਵਿੱਚ ਸਭ ਤੋਂ ਪਹਿਲੀ ਸਿੰਘ ਸਭਾ ਬਣਾਈ ਗਈ ਅੰਮ੍ਰਿਤਸਰ ਵਿੱਚ, ਜਿਹਨੂੰ ਐਕਚੁਅਲੀ ਹੈੱਡ ਕੀਤਾ ਬਾਬਾ ਖੇਮ ਸਿੰਘ ਨੇ। ਬਾਬਾ ਖੇਮ ਸਿੰਘ ਜੀ ਗੁਰੂ ਨਾਨਕ ਦੇਵ ਜੀ ਦੇ ਡਾਇਰੈਕਟ ਵੰਸ਼ਜ ਸੀ। ਆਰਿਆ ਸਮਾਜ 1875 ਚ ਚਾਲੂ ਹੋਇਆ, ਸਵਾਮੀ ਦਇਆਨੰਦ ਸਰਸਵਤੀ ਜੀ ਨੇ ਇਹਨੂੰ ਚਾਲੂ ਕੀਤਾ ਤੇ ਇਹ ਐਕਚੁਅਲੀ ਹਿੰਦੂਇਜ਼ਮ ਦੀ ਪਿਉਰੀਫਾਈਡ ਫਾਰਮ ਸੀ। ਤੇ ਆਰਿਆ ਸਮਾਜ ਜੋ ਸੀ ਉਹ ਸਤੀ ਪ੍ਰਥਾ ਦੇ ਖਿਲਾਫ, ਚਾਈਲਡ ਮੈਰਿਜ ਦੇ ਖਿਲਾਫ, ਕਾਸਟ ਸਿਸਟਮ ਦੇ ਖਿਲਾਫ, ਇਹਨਾਂ ਸਾਰਿਆਂ ਦੇ ਖਿਲਾਫ ਕੰਮ ਕਰਦਾ ਸੀ। ਤੇ 1876 ਦੇ ਕਰੀਬ ਆਰਿਆ ਸਮਾਜ ਪੰਜਾਬ 'ਚ ਆਇਆ ਤੇ ਨਾ ਸਿਰਫ ਪੰਜਾਬੀ ਹਿੰਦੂਆਂ ਨੇ ਬਲਕਿ ਸਿੱਖਾਂ ਨੇ ਵੀ ਆਰਿਆ ਸਮਾਜ ਨੂੰ ਹੱਥੋਂ ਹੱਥ ਲਿਆ, ਕਿਉਂਕਿ ਆਰਿਆ ਸਮਾਜ ਸਮਾਜ ਦੀ ਭਲਾਈ ਵਾਸਤੇ ਕੰਮ ਕਰ ਰਿਹਾ ਸੀ। ਆਰਿਆ ਸਮਾਜ ਨੇ ਕਈ ਸਾਰੇ ਸਕੂਲ ਵੀ ਖੋਲ੍ਹੇ, DAV schools, college ਵੀ ਖੋਲ੍ਹੇ। ਆਰਿਆ ਸਮਾਜ ਨੇ ਹਿੰਦੂਆਂ ਵਿੱਚ ਸਿੱਖਿਆ ਨੂੰ ਵਧਾਵਾ ਦਿੱਤਾ ਤੇ ਅਸੀਂ ਕਹਿ ਸਕਦੇ ਹਾਂ ਕਿ ਆਰਿਆ ਸਮਾਜ ਨੇ ਹਿੰਦੂਆਂ ਵਾਸਤੇ ਬਹੁਤ ਵੱਡਾ ਕੰਮ ਕੀਤਾ। ਹਿੰਦੂ ਆਪਣੇ ਆਪ ਨੂੰ ਪਹਿਲੇ ਤੋਂ ਜ਼ਿਆਦਾ ਸਟਰੋਂਗ ਮਹਿਸੂਸ ਕਰਨ ਲੱਗ ਪਏ। ਆਰਿਆ ਸਮਾਜ ਸਿੱਖਾਂ ਦੇ ਉਹਨਾਂ ਖਿਲਾਫ ਨਹੀਂ ਸੀ, ਪਰ ਉਹਨੇ ਇੱਕ ਮੁਹਿੰਮ ਚਾਲੂ ਕਰ ਦਿੱਤੀ ਕਿ ਉਹ ਸਿੱਖਾਂ ਨੂੰ ਵੀ ਘਰ ਵਾਪਸੀ ਕਰਾਉਣ ਲੱਗ ਪਿਆ ਤੇ ਉਹ ਉਹਨਾਂ ਨੂੰ ਐ ਸੀ ਕਿ ਜਿਹੜੇ ਹਿੰਦੂ ਸਿੱਖ ਬਣੇ ਨੇ ਉਹ ਵਾਪਸ ਫਿਰ ਹਿੰਦੂ ਬਣ ਜਾਣ। ਐਸੇ ਕਾਰਨ ਸਿੱਖਾਂ ਨੂੰ ਸਿੱਖੀ ਨੂੰ ਬਚਾਉਣ ਵਾਸਤੇ ਆਰਿਆ ਸਮਾਜ ਦੇ ਖਿਲਾਫ ਮੁਹਿੰਮ ਚਾਲੂ ਕਰਨੀ ਪੈ ਗਈ। 1876 ਚ ਜਦੋਂ ਆਰਿਆ ਸਮਾਜ ਪੰਜਾਬ ਆਇਆ ਤੇ ਬਹੁਤ ਸਾਰੇ ਸਿੱਖ ਵੀ ਆਰਿਆ ਸਮਾਜੀ ਬਣ ਗਏ, ਜਿਨ੍ਹਾਂ 'ਚ ਕਈ ਮਸ਼ਹੂਰ ਸ਼ਖਸੀਅਤ ਵੀ ਸੀ, ਜਿਸ ਤਰ੍ਹਾਂ ਭਾਈ ਦਿੱਤ ਸਿੰਘ, ਉਹ ਪਹਿਲੇ ਇੱਕ ਆਰਿਆ ਸਮਾਜੀ ਬਣ ਗਏ ਸੀ ਤੇ ਫਿਰ ਬਾਅਦ 'ਚ ਜਦੋਂ ਥੋੜੀ ਜੀ ਸਵਾਮੀ ਦਇਆਨੰਦ ਸਰਸਵਤੀ ਜੀ ਦੇ ਨਾਲ ਥੋੜੀ ਖਿਟਪਿਟ ਹੋਈ ਤੇ ਉਸ ਤੋਂ ਬਾਅਦ ਉਹਨਾਂ ਨੇ ਆਰਿਆ ਸਮਾਜ ਛੋੜਤਾ। ਸਵਾਮੀ ਦਇਆਨੰਦ ਸਰਸਵਤੀ ਨੇ 1875 ਵਿੱਚ ਇੱਕ ਕਿਤਾਬ ਲਿਖੀ ਸੀ ਜਿਹਦਾ ਨਾਮ ਸੀ ਸਤਿਆਰਥ ਪ੍ਰਕਾਸ਼। ਉਹਦੇ ਵਿੱਚ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਕਾਫੀ ਬੁਰਾਈ ਕੀਤੀ ਸੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਨੀਵਾਂ ਦਿਖਾਇਆ ਸੀ। ਤੇ ਇਹ ਜੋ ਸਤਿਆਰਥ ਪ੍ਰਕਾਸ਼ ਸੀ, ਇਹ ਲਗਭਗ 1878 ਦੇ ਵਿੱਚ ਵਾਈਡਲੀ ਡਿਸਟ੍ਰੀਬਿਊਟਿਡ ਹੋਈ। ਜਦੋਂ ਸਿੱਖਾਂ ਨੇ ਸਤਿਆਰਥ ਪ੍ਰਕਾਸ਼ ਨੂੰ ਪੜ੍ਹਿਆ ਤੇ ਕਾਫੀ ਸਾਰੇ ਸਿੱਖ ਭੜਕ ਗਏ, ਕਿਉਂਕਿ ਗੁਰੂ ਨਾਨਕ ਦੇਵ ਜੀ ਦੀ ਬੁਰਾਈ ਤੇ ਬਰਦਾਸ਼ਤ ਨਹੀਂ ਕਰ ਸਕਦੇ ਸੀ ਸਿੱਖ।
ਤੇ ਕਾਫੀ ਜੋ ਸਿੱਖ ਸੀ, ਉਹ ਆਰਿਆ ਸਮਾਜ ਤੋਂ ਨਿਕਲ ਗਏ, ਜਿਨ੍ਹਾਂ ਚੋਂ ਭਾਈ ਦਿੱਤ ਸਿੰਘ ਵੀ ਸੀ। ਪਰ ਫਿਰ ਵੀ ਬਹੁਤ ਸਾਰੇ ਸਿੱਖ ਆਰਿਆ ਸਮਾਜ ਨੂੰ ਸਪੋਰਟ ਕਰਦੇ ਰਹੇ ਤੇ ਉਹਨਾਂ ਦੇ ਸ਼ੁੱਧੀ ਮੂਵਮੈਂਟ 'ਚ ਪਾਰਟਿਸਿਪੇਟ ਕਰਦੇ ਰਹੇ। ਤੇ 1883 ਵਿੱਚ ਸਵਾਮੀ ਦਇਆਨੰਦ ਸਰਸਵਤੀ ਦੀ ਡੈਥ ਹੋ ਜਾਂਦੀ ਹੈ। ਉਹਨਾਂ ਤੋਂ ਬਾਅਦ ਜੋ ਨਈ ਲੀਡਰਸ਼ਿਪ ਆਂਦੀ ਹੈ ਆਰਿਆ ਸਮਾਜ ਵਿੱਚ, ਉਹ ਕਾਫੀ ਅਗਰੈਸਿਵ ਸੀ। ਉਹਨਾਂ ਚੋਂ ਇੱਕ ਸੀ ਲਾਲਾ ਗੁਰੂਦੱਤ ਤੇ ਇੱਕ ਸੀ ਸਵਾਮੀ ਸ਼ਰਧਾਨੰਦ। ਇਹ ਦੋਨੋਂ ਕਾਫੀ ਅਗਰੈਸਿਵਲੀ ਕੰਮ ਕਰਦੇ ਸੀ। ਪ੍ਰੋਬਲਮ ਉਦੋਂ ਹੋਈ ਜਦੋਂ ਅਗਸਤ 1896 ਵਿੱਚ ਲਾਹੌਰ ਵਿੱਚ ਸ਼ੁੱਧੀ ਦਾ ਪ੍ਰੋਗਰਾਮ ਚੱਲ ਰਿਹਾ ਸੀ ਤੇ ਉਹਦੇ ਵਿੱਚ 200 ਦਲਿਤ ਸਿੱਖਾਂ ਨੂੰ ਘਰ ਵਾਪਸੀ ਕਰਾਈ ਗਈ, ਵਾਪਸ ਹਿੰਦੂ ਬਣਾਇਆ ਗਿਆ। ਤੇ ਜਦੋਂ ਇਹ ਸਿੱਖਾਂ ਨੂੰ ਪਤਾ ਲੱਗਾ ਤੇ ਸਿੱਖ ਭੜਕ ਗਏ ਬਈ ਇਹ ਤੇ ਸਾਡੇ ਨਾਲ ਧੋਖਾ ਹੋ ਰਿਹਾ ਹੈ, ਵੀ ਸ਼ੁੱਧੀ ਪ੍ਰੋਗਰਾਮ ਸੀ, ਉਹਦੇ ਵਿੱਚ ਕ੍ਰਿਸਚੀਅਨ ਔਰ ਮੁਸਲਮਾਨ ਜੋ ਬਣ ਗਏ ਸੀ ਸਿੱਖ ਔਰ ਹਿੰਦੂ, ਉਹਨਾਂ ਨੂੰ ਵਾਪਸ ਸਿੱਖ ਔਰ ਹਿੰਦੂ ਬਣਾਉਣਾ ਸੀ, ਵੀ ਇਹ ਕਿਸ ਤਰ੍ਹਾਂ ਹੋ ਗਿਆ ਕਿ ਸਿੱਖਾਂ ਨੂੰ ਹਿੰਦੂ ਬਣਾਇਆ ਜਾ ਰਿਹਾ ਹੈ। ਤੇ ਉਸੇ ਟਾਈਮ ਕੁਝ ਐਸੀਆਂ ਹੋਰ ਗੱਲਾਂ ਹੋਈਆਂ ਜਿਹਦੇ ਕਾਰਨ ਸਿੱਖ ਆਰਿਆ ਸਮਾਜ ਤੋਂ ਪੂਰੀ ਤਰ੍ਹਾਂ ਦੂਰ ਹੋ ਗਏ। ਨਾ ਸਿਰਫ ਉਹ ਆਰਿਆ ਸਮਾਜ ਤੋਂ ਦੂਰ ਹੋਏ, ਬਲਕਿ ਆਪਣੇ ਆਪ ਨੂੰ ਹਿੰਦੂਇਜ਼ਮ ਤੋਂ ਵੀ ਅਲੱਗ ਕਰਨਾ ਚਾਲੂ ਕਰਤਾ ਪੂਰੀ ਤਰੀਕੇ ਨਾਲ। ਤੇ ਉਸ ਟਾਈਮ ਜੋ ਹਿੰਦੂਆਂ ਦੇ ਸੁਧਾਰ ਮੂਵਮੈਂਟ ਚੱਲ ਰਹੇ ਸੀ, ਉਹਦੇ ਵਿੱਚ ਹਿੰਦੂਆਂ ਨੂੰ ਇਹ ਕਿਹਾ ਜਾਣ ਲੱਗ ਪਿਆ ਕਿ ਉਹ ਆਪਣੇ ਬੱਚਿਆਂ ਨੂੰ ਸਿੱਖ ਨਾ ਬਣਾਉਣ। ਤੇ ਉਸ ਤੋਂ ਇਲਾਵਾ ਉਸੇ ਟਾਈਮ ਇੱਕ ਕਿਤਾਬ ਛਪੀ ਜਿਹਦਾ ਟਾਈਟਲ ਸੀ ਹਮ ਹਿੰਦੂ ਹੈ। ਇਹ ਕਿਹਾ ਗਿਆ ਕਿ ਇਹ ਸਨਾਤਨੀ ਸਿੱਖਾਂ ਨੇ ਛਾਪੀ ਹੈ ਤੇ ਇਹਦੇ ਬਾਰੇ ਐਕਚੁਅਲੀ ਜ਼ਿਆਦਾ ਜਾਣਕਾਰੀ ਨਹੀਂ ਮਿਲਦੀ ਕਿ ਐਕਚੁਅਲੀ ਸਨਾਤਨੀ ਸਿੱਖਾਂ ਨੇ ਹੀ ਛਾਪੀ ਸੀ ਜਾਂ ਕਿਸੇ ਹੋਰ ਵੱਲੋਂ ਛਾਪੀ ਗਈ। ਇਹਦੇ ਬਾਰੇ ਕੋਈ ਬਹੁਤ ਜ਼ਿਆਦਾ ਡਿਟੇਲ ਨਹੀਂ ਮਿਲਦੀ, ਲੇਕਿਨ ਇਹਦੇ ਕਾਰਨ ਫਿਰ ਸਿੱਖਾਂ 'ਚ ਕਾਫੀ ਆਕਰੋਸ਼ ਫੈਲ ਗਿਆ ਤੇ ਭਾਈ ਕਾਹਨ ਸਿੰਘ ਨਾਭਾ ਨੇ ਇਹਦੇ ਅਗੇਂਸਟ ਇੱਕ ਬੁੱਕ ਲਿਖੀ 1898 ਵਿੱਚ ਕਿ ਹਮ ਹਿੰਦੂ ਨਹੀਂ। ਤੇ ਫਿਰ ਉਸ ਟਾਈਮ ਸਿੱਖਾਂ ਵੱਲੋਂ ਕਾਫੀ ਜ਼ਿਆਦਾ ਮਟੀਰੀਅਲ ਛਾਪਿਆ ਜਾਣ ਲੱਗ ਪਿਆ, ਜਿਹਦੇ ਵਿੱਚ ਸਿੱਖ ਆਪਣੀ ਵੱਖਰੀ ਆਇਡੈਂਟੀਟੀ ਦੱਸਣ ਲੱਗ ਪਏ, ਆਪਣੇ ਆਪ ਨੂੰ ਪੂਰੀ ਤਰ੍ਹਾਂ ਹਿੰਦੂਆਂ ਤੋਂ ਅਲੱਗ ਦੱਸਣ ਲੱਗ ਪਏ। ਤੇ ਇਹ ਜ਼ੋਰ ਦਿੱਤਾ ਜਾਣ ਲੱਗ ਗਿਆ ਕਿ ਸਿੱਖ ਜੋ ਹੈ ਪੂਰੀ ਤਰ੍ਹਾਂ ਇੱਕ ਵੱਖਰੀ ਕੌਮ ਹੈ, ਉਹਨਾਂ ਦਾ ਹਿੰਦੂਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਸਿੱਖ ਇੱਕ ਅਲੱਗ ਰਿਲੀਜਨ ਹੈ। 1902 ਵਿੱਚ ਖਾਲਸਾ ਦੀਵਾਨ ਦੀ ਸਥਾਪਨਾ ਕੀਤੀ ਗਈ। ਜਿੰਨੇ ਵੀ ਮਤਲਬ ਸਿੰਘ ਸਭਾਵਾਂ ਹੈਗੀਆਂ ਸੀ, ਕਾਫੀ ਸਾਰੀ ਸਿੰਘ ਸਭਾਵਾਂ ਬਣ ਗਿਆ ਸੀ। 1879 ਚ ਲਾਹੌਰ ਸਿੰਘ ਸਭਾ ਬਣੀ। ਉਸ ਤੋਂ ਬਾਅਦ ਕਰੀਬ ਕਹਿ ਸਕਦੇ ਹਾਂ ਕਿ 1900 ਆਂਦੇ ਆਂਦੇ 100 ਤੋਂ ਜ਼ਿਆਦਾ ਸਿੰਘ ਸਭਾਵਾਂ ਹੈਗੀਆਂ ਸੀ ਤੇ ਸਾਰਿਆਂ ਨੂੰ ਮਿਲਾ ਕੇ ਖਾਲਸਾ ਦੀਵਾਨ ਬਣਾਇਆ ਗਿਆ 1902 ਵਿੱਚ। ਤੇ ਖਾਲਸਾ ਦੀਵਾਨ ਨੇ ਕਾਫੀ ਸਾਰੇ ਡਿਸੀਜਨ ਲਏ। ਉਹਨਾਂ ਚੋਂ ਇੱਕ ਇਹ ਸੀ ਕਿ ਖਾਲਸਾ ਦੀਵਾਨ ਨੇ ਬ੍ਰਿਟਿਸ਼ ਗਵਰਨਮੈਂਟ ਨੂੰ ਅਪੀਲ ਕੀਤੀ ਕਿ ਉਹ ANAND MARRIAGE ACT ਬਣਾਉਣ। ਸਿੱਖਾਂ ਨੇ ਬੋਲਿਆ ਕਿ ਸਿੱਖ ਇੱਕ ਵੱਖਰੀ ਕੌਮ ਹੈਗੀ ਹੈ, ਉਹਨਾਂ ਦਾ ਵਿਆਹ ਕਰਨ ਦਾ ਤਰੀਕਾ ਬਿਲਕੁਲ ਡਿਫਰੈਂਟ ਹੈ, ਉਹਨੂੰ ਆਨੰਦ ਮੈਰਿਜ ਬੋਲਿਆ ਜਾਂਦਾ ਹੈ। ਤੇ ਫਿਰ ਇਸ ਕਾਰਨ ਉਹਨਾਂ ਨੇ ਬ੍ਰਿਟਿਸ਼ ਗਵਰਨਮੈਂਟ ਨੂੰ ਬੋਲਿਆ ਕਿ ਉਹ ANAND MARRIAGE ACT ਬਣਾਉਣ, ਜੋ ਕਿ ਐਕਚੁਅਲੀ ਬਣਿਆ ਥੋੜਾ ਲੇਟ ਜਾ ਕੇ, 1909 ਚ ਆਨੰਦ ਮੈਰਿਜ ਐਕਟ ਪਾਸ ਹੋ ਗਿਆ ਸੀ। ਫਿਰ ਇਸੀ ਤਰਫ ਇੱਕ ਹੋਰ ਕਦਮ ਵਧਾਉਂਦੇ ਹੋਏ ਸਿੱਖਾਂ ਨੇ ਜੋ ਹਰਮੰਦਰ ਸਾਹਿਬ ਤੇ ਬਾਕੀ ਗੁਰਦੁਆਰਿਆਂ 'ਚ ਮੂਰਤੀਆਂ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਬਾਹਰ ਕੱਢਣ ਦੀ ਮੁਹਿੰਮ ਚਾਲੂ ਕਰ ਦਿੱਤੀ। ਹਰਮੰਦਰ ਸਾਹਿਬ ਵਿੱਚ ਦੁੱਖ ਭੰਜਨੀ ਬੇਰੀ ਦੇ ਸਾਹਮਣੇ ਵਾਲੀ ਦੀਵਾਰ ਤੇ ਮਾਤਾ ਦੁਰਗਾ ਦੀ ਇੱਕ ਬਹੁਤ ਵੱਡੀ ਫੋਟੋ ਲੱਗੀ ਹੋਈ ਸੀ, ਜਿਹਦੇ ਵਿੱਚ ਮਾਤਾ ਦੁਰਗਾ ਦੇ ਕਾਫੀ ਸਾਰੇ ਹੱਥ ਦਿਖਾਏ ਸੀ ਤੇ ਇੱਕ ਹੱਥ ਵਿੱਚ ਖੰਡਾ ਸੀ ਤੇ ਉਹਦੇ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਨੂੰ ਨੰਗੇ ਪੈਰ ਖੜੇ ਦਿਖਾਇਆ ਗਿਆ ਸੀ ਹੱਥ ਜੋੜ ਕੇ, ਕਿ ਸ਼ਾਇਦ ਉਹ ਉਹਨਾਂ ਤੋਂ ਮਤਲਬ ਖੰਡਾ ਲੈ ਰਹੇ ਸੀ। ਤੇ ਇਹਦਾ ਵੀ ਸਿੱਖਾਂ ਨੇ ਕਾਫੀ ਵਿਰੋਧ ਕੀਤਾ ਵੀ ਇਹਨੂੰ ਵੀ ਹਟਾਉਣ ਦੀ ਮੰਗ ਕੀਤੀ ਤੇ ਆਖਿਰ ਸਿੱਖ ਇਹਦੇ ਵਿੱਚ ਕਾਮਯਾਬ ਹੋ ਗਏ ਤੇ 1905 ਵਿੱਚ ਦਰਬਾਰ ਸਾਹਿਬ ਤੋਂ ਜਿਹੜੀ ਸਾਰੀ ਮੂਰਤੀਆਂ ਹੈਗੀਆਂ ਸੀ, ਚਾਹੇ ਉਹ ਭਗਵਾਨ ਰਾਮ ਦੀ ਹੋਏ, ਵਿਸ਼ਨੂੰ ਦੀ ਹੋਏ, ਕ੍ਰਿਸ਼ਨ ਦੀ ਹੋਏ, ਤੇ ਜੋ ਪੇਂਟਿੰਗ ਹੈਗੀ ਸੀ ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਾਤਾ ਦੁਰਗਾ ਸਾਹਮਣੇ ਖੜੇ ਹੋਏ ਸੀ ਹੱਥ ਜੋੜ ਕੇ, ਇਹ ਸਾਰਿਆਂ ਨੂੰ ਹਰਮੰਦਰ ਸਾਹਿਬ ਤੋਂ ਹਟਾ ਦਿੱਤਾ ਗਿਆ। ਫਿਰ ਇਸ ਤੋਂ ਬਾਅਦ ਸਿੱਖਾਂ ਨੇ ਗੁਰਦੁਆਰਾ ਸੁਧਾਰ ਤੇ ਧਿਆਨ ਦਿੱਤਾ। ਗੁਰਦੁਆਰਾ ਸੁਧਾਰ ਲਹਿਰ ਚਲਾਈ ਗਈ, ਜਿਹਦਾ ਮੇਨ ਮਕਸਦ ਸੀ ਕਿ ਜਿੰਨੇ ਵੀ ਗੁਰਦੁਆਰੇ ਮਹੰਤਾਂ ਦੇ ਕਬਜ਼ੇ 'ਚ ਸੀ ਉਦੋਂ, ਹਰਮੰਦਰ ਸਾਹਿਬ ਹੋ ਗਿਆ ਤੇ ਬਾਕੀ ਮੇਨ ਗੁਰਦੁਆਰੇ ਹੋ ਗਏ ਜੋ ਅੱਜ ਦੇ ਪਾਕਿਸਤਾਨ 'ਚ ਵੀ ਹੈ ਤੇ ਇੰਡੀਆ 'ਚ ਵੀ ਹੈ, ਤੇ ਜ਼ਿਆਦਾਤਰ ਉਦਾਸੀ ਮਹੰਤਾਂ ਦੇ ਕਬਜ਼ੇ 'ਚ ਸੀ, ਤੇ ਉਹਨਾਂ ਕੋ ਗੁਰਦੁਆਰੇ ਛੁਡਾਉਣ ਵਾਸਤੇ ਲਹਿਰ ਚੱਲ ਪਈ। 1921 ਵਿੱਚ ਨਨਕਾਣਾ ਸਾਹਿਬ ਨੂੰ ਮਹੰਤਾਂ ਤੋਂ ਛੁਡਾਉਂਦੇ ਹੋਏ 200 ਤੋਂ ਜ਼ਿਆਦਾ ਸਿੱਖ ਸ਼ਹੀਦ ਹੋ ਗਏ ਸੀ ਤੇ ਕਾਫੀ ਖੂਨੀ ਸੰਘਰਸ਼ ਹੋਇਆ, ਪਰ 1925 ਤੱਕ ਸਿੱਖਾਂ ਨੇ ਲਗਭਗ ਸਾਰੇ ਗੁਰਦੁਆਰੇ ਇਨਕਲੂਡਿੰਗ ਹਰਮੰਦਰ ਸਾਹਿਬ ਮਹੰਤਾਂ ਕੋਲੋਂ ਛੁਡਵਾ ਲਏ। ਤੇ 1925 ਵਿੱਚ SGPC ਦਾ ਨਿਰਮਾਣ ਹੋਇਆ, ਜੋ ਕਿ ਗੁਰਦੁਆਰਿਆਂ ਦੇ ਪ੍ਰਬੰਧ ਦਾ ਖਿਆਲ ਕਰਦੀ, ਤੇ ਉਸ ਤੋਂ ਇਲਾਵਾ ਅਕਾਲੀ ਦਲ ਵੀ ਬਣਿਆ, ਜੋ ਕਿ ਸਿੱਖਾਂ ਦਾ ਇੱਕ ਪੋਲੀਟੀਕਲ ਵਿੰਗ ਸੀ ਉਸ ਟਾਈਮ ਵਿੱਚ। ਤੇ ਫਿਰ ਸਿੱਖਾਂ ਨੇ ਆਪਣੇ ਆਪ ਨੂੰ ਹਿੰਦੂਆਂ ਤੋਂ ਅਲੱਗ ਕਰਨ ਵਾਸਤੇ ਹੋਰ ਕਾਫੀ ਸਾਰੇ ਐਕਸ਼ਨ ਲਏ, ਜਿਹਦੇ ਵਿੱਚ ਇੱਕ ਸੀ ਕਿ ਜੋ ਆਪਣੇ ਸਿੱਖਾਂ ਦੇ ਨਾਮ ਸੀ, ਉਹਨਾਂ ਦਾ ਇੱਕ ਨਿਆ ਸ਼ਬਦਕੋਸ਼ ਬਣਾਇਆ ਗਿਆ। 1925 ਤੋਂ ਪਹਿਲਾਂ ਤੁਸੀਂ ਦੇਖੋਗੇ ਕਿ ਸਿੱਖਾਂ ਦੇ ਨਾਮ ਹੁੰਦੇ ਸੀ ਰਾਮ ਸਿੰਘ, ਹਰੀ ਸਿੰਘ, ਭਗਵਾਨ ਸਿੰਘ, ਜੀਵਨ ਸਿੰਘ, ਇਸ ਤਰ੍ਹਾਂ ਦੇ ਨਾਮ ਹੁੰਦੇ ਸੀ ਜ਼ਿਆਦਾਤਰ। ਤੇ ਉਦੋਂ ਇੱਕ ਨਾਮਾਂ ਦਾ ਨਿਆ ਸ਼ਬਦਕੋਸ਼ ਬਣਾਇਆ ਗਿਆ, ਜਿਹਦੇ 'ਚ ਨਾਮਾਂ ਦੇ ਪਿੱਛੇ ਜੀਤ, ਮੀਨ, ਦੀਪ, ਇੰਦਰ, ਇਸ ਤਰ੍ਹਾਂ ਦੇ ਨਾਮ ਜੋੜੇ ਗਏ। ਤੇ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਕੋਈ ਸਿਮਰਨਜੀਤ ਸਿੰਘ, ਅਰਵਿੰਦਰ ਸਿੰਘ, ਇਸ ਤਰ੍ਹਾਂ ਦੇ ਨਾਮ ਤੁਹਾਨੂੰ ਅੱਜ ਕੱਲ੍ਹ ਮਿਲਣਗੇ। ਇਹ ਸਾਰੇ ਉਦੋਂ ਦੇ ਹੀ ਬਣਾਏ ਹੋਏ ਨੇ, ਉਦੋਂ ਹੀ ਨਾਮਾਂ ਦਾ ਸ਼ਬਦਕੋਸ਼ ਬਣਾਇਆ ਗਿਆ ਸੀ 1925 ਤੋਂ ਬਾਅਦ ਹੀ। ਤੇ ਜੋ ਉਦਾਸੀ ਹੈਗੇ ਸੀ ਜਾਂ ਜੋ ਨਿਰਮਲੇ ਸੀ, ਇਹਨਾਂ ਨੂੰ ਸਾਰਿਆਂ ਨੂੰ ਸਿੱਖ ਪੰਥ ਤੋਂ ਬਾਹਰ ਕੱਢਿਆ ਗਿਆ। ਪਰ ਜਿਹੜੇ ਹੋਰ ਕਈ ਸੈਕਟ ਸੀ ਸਿੱਖਾਂ ਦੇ ਵਿੱਚ, ਜਿਸ ਤਰ੍ਹਾਂ ਨਾਨਕ ਪੰਥੀ ਵੀ ਸੀ, ਜਿਸ ਤਰ੍ਹਾਂ ਸਿੰਧੀ ਬਹੁਤ ਸਾਰੇ ਨਾਨਕ ਪੰਥੀ ਹੈ, ਇਹ ਸਾਰੇ ਮਤਲਬ ਸਿੱਖੀ ਤੋਂ ਬਾਹਰ ਕੱਢ ਦਿੱਤੇ ਗਏ। ਤੇ ਮਤਲਬ ਸਿੱਖੀ ਦਾ ਮਤਲਬ ਰਹਿ ਗਿਆ ਕਿ ਸਿਰਫ ਖਾਲਸਾ ਹੋਣਾ, ਯਾਨੀ ਕਿ ਖਾਲਸਾ ਸੀ ਉਹੀ ਸਿੱਖ ਸੀ। ਕੋਈ ਉਦਾਸੀ, ਕੋਈ ਨਿਰਮਲਾ, ਕੋਈ ਸੇਵਾ ਪੰਥੀ, ਕੋਈ ਨਾਨਕ ਪੰਥੀ, ਇਹ ਕੋਈ ਸਿੱਖ ਨਹੀਂ ਮੰਨੇ ਜਾਂਦੇ ਸੀ ਹੁਣ।
ਤੇ ਫਿਰ ਸਿੱਖ ਰਹਿਤ ਮਰਿਆਦਾ ਵੀ ਬਣਾਈ ਗਈ, ਜਿਹਨੂੰ 1945 ਵਿੱਚ ਰਿਵਾਈਜ਼ ਵੀ ਕੀਤਾ ਗਿਆ। ਤੇ ਅਸੀਂ ਵੇਖ ਸਕਦੇ ਹਾਂ ਕਿ ਇਹ ਜੋ ਸਾਰਾ ਕੁਝ ਹੋਇਆ, ਸਿੱਖਾਂ ਨੇ ਆਪਣੇ ਆਪ ਨੂੰ ਇੱਕ ਅਲੱਗ ਰਿਲੀਜਨ 'ਚ ਸਥਾਪਿਤ ਕੀਤਾ, ANAND MARRIAGE ACT ਪਾਸ ਕਰਵਾਇਆ, ਸਿੱਖਾਂ ਨੂੰ ਡਿਫਰੈਂਟ ਨੇਮ ਦਿੱਤੇ, ਨਈ ਸਿੱਖ ਰਹਿਤ ਮਰਿਆਦਾ ਬਣੀ ਤੇ ਇਹ ਉਦਾਸੀਆਂ ਔਰ ਅਦਰ ਸੈਕਟ ਨੂੰ ਸਿੱਖੀ ਚੋਂ ਬਾਹਰ ਕੱਢਿਆ ਗਿਆ। ਇਹ ਕਿਸ ਕਾਰਨ ਹੋਇਆ? ਅਗਰ ਇਹ ਆਰਿਆ ਸਮਾਜ ਨਾ ਆਂਦਾ ਪੰਜਾਬ ਵਿੱਚ ਤੇ ਇਹ ਸਿੱਖਾਂ ਨੂੰ ਵਾਪਸ ਹਿੰਦੂਇਜ਼ਮ 'ਚ ਜਾਣ ਨੂੰ ਮਜਬੂਰ ਨਾ ਕਰਦੇ, ਤੇ ਫਿਰ ਸ਼ਾਇਦ ਜੋ ਮੂਵਮੈਂਟ ਹੋਇਆ ਉਸ ਟਾਈਮ, ਜੋ ਸਿੰਘ ਸਭਾ ਦਾ ਮੂਵਮੈਂਟ ਹੋਇਆ, ਗੁਰਦੁਆਰਾ ਸੁਧਾਰ ਦੀ ਲਹਿਰ ਹੋਈ, ਇਹ ਸ਼ਾਇਦ ਕਦੀ ਨਾ ਹੁੰਦੀ।